ਟੋਲ ਪਲਾਜ਼ਾ ਨੂੰ ਪੁੱਟਣ ਲਈ ਲੱਗਿਆ ਪੱਕਾ ਮੋਰਚਾ ਚੌਥੇ ਦਿਨ ਵੀ ਜਾਰੀ ਰਿਹਾ, ਪਿੰਡਾਂ ਵਿੱਚ ਕੀਤੀਆਂ ਰੈਲੀਆਂ। ਅੱਜ ਦਿਨ ਐਤਵਾਰ ਚੌਵੀ ਦਸੰਬਰ ਦੋ ਵਜੇ ਦੇ ਕਰੀਬ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਜ਼ਿਲ੍ਹਾ ਜਨਰਲ ਸਕੱਤਰ ਮਹਿੰਦਰ ਸਿੰਘ ਭੈਣੀ ਬਾਘਾ ਨੇ ਪ੍ਰੈਸ ਬਿਆਨ ਜਾਰੀ ਕਰਦਿਆਂ ਕਿਹਾ ਕਿ ਢੈਪਈ ਟੋਲ ਪਲਾਜ਼ਾ ਪੁੱਟਣ ਲਈ ਲੱਗਿਆ ਮੋਰਚਾ ਚੌਥੇ ਦਿਨ ਵਿੱਚ ਪਹੁੰਚ ਗਿਆ ਹੈ ਤੇ ਅਗਲੀ ਰਣਨੀਤੀ ਉਲੀਕਣ ਲਈ ਅੱਜ ਪਿੰਡਾਂ ਵਿੱਚ ਰੈਲੀਆਂ ਕੀਤੀਆਂ ਗਈਆਂ, ਜਿਵੇਂ ਕਿ ਜੱਸੜਵਾਲ, ਮੋਹਰ ਸਿੰਘ ਵਾਲਾ, ਮੱਤੀ, ਢੈਪਈ ਪਿੰਡਾਂ ਵਿੱਚ ਰੈਲੀਆਂ ਕਰਕੇ ਲੋਕਾਂ ਨੂੰ ਲਾਮਬੰਦ ਕੀਤਾ ਗਿਆ। ਇਸ ਨੂੰ ਜਾਰੀ ਰੱਖਣ ਲਈ ਐਲਾਨ ਕੀਤਾ ਗਿਆ, ਜਿੰਨਾ ਸਮਾਂ ਇਸ ਟੋਲ ਪਲਾਜ਼ਾ ਨੂੰ ਪੂਰੀ ਤਰ੍ਹਾਂ ਸਾਫ਼ ਨਹੀਂ ਕੀਤਾ ਜਾਂਦਾ, ਉਨਾ ਚਿਰ ਸੰਘਰਸ਼ ਜਾਰੀ ਰਹੇਗਾ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਚੌਥਾ ਦਿਨ ਸਾਨੂੰ ਜਿਹੜਾ ਭੀਖੀ ਢੈਪਈ ਦੇ ਸਾਡੇ ਟੋਲ ਪਲਾਜ਼ਾ ਦਾ ਉੱਥੇ ਧਰਨਾ ਲੱਗੇ ਨੂੰ ਹੋ ਗਿਆ, ਕਿਉਂਕਿ ਇਹ ਜਿਹੜਾ ਭੂਤ ਹੈ ਸੜਕ ਦੇ ਵਿਚਾਲੇ ਗੱਡਿਆ, ਉਹਨੂੰ ਅਸੀਂ ਫੈਸਲਾ ਕੀਤਾ ਸੀ ਵੀ ਸੜਕ ਤੋਂ ਹਟਾਇਆ ਜਾਵੇ। ਸਰਕਾਰ ਤੇ ਪੁਲਿਸ ਆ ਜਿਹੜੀ ਘਬਰਾਹਟ ਦੇ ਵਿੱਚ ਆ ਗਈ ਹੈ। ਸਾਡਾ ਝਬੱਟ ਹੋਇਆ, ਕੁਛ ਨਾ ਕੁਛ ਅੱਧ ਪਚੱਧ ਢਾਹ ਤਾਂ ਕੁਛ ਨਾ ਹਜੇ ਬਾਕੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਢਾਉਣ ਦੇ ਵਾਸਤੇ ਲੋਕਾਂ ਨੂੰ ਜਾਗਰੂਕ ਕਰਦੇ ਆ। ਢੈਪਈ ਦੇ ਵਿੱਚ, ਜੱਸੜਵਾਲ ਦੇ ਵਿੱਚ, ਮੋਹੜ ਸਿੰਘ ਵਾਲੇ 'ਚ ਤੇ ਸਮਾਉ ਵਗੈਰਾ, ਇਹ ਸਾਰੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾ ਕੇ ਆਏ ਆ ਤੇ ਰੈਲੀਆਂ ਕਰਾ ਕੇ ਆਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਪੱਟ ਕੇ ਅਸੀਂ ਜਿਹੜਾ ਸਾਈਡ ਤੇ ਕਰਾਂਗੇ। ਜਿਹੜਾ ਬੀਕੇਯੂ ਡਕੌਂਦਾ ਨੇ ਫੈਸਲਾ ਲੈਤਾ ਹੋਇਆ, ਪਿਛਲੇ ਵੀ ਇਤਿਹਾਸ ਆ ਬੀਕੇਯੂ ਡਕੌਂਦਾ ਦਾ, ਜਦੋਂ ਵੀ ਕੋਈ ਲੋਕ ਮਾਰੂਆਂ ਨੀਤੀਆਂ ਸਰਕਾਰ ਲਿਆਉਂਦੀ ਹੈ, ਉਹਦੇ ਖਿਲਾਫ ਚੱਲਦੀ ਹੈ। ਸੰਘਰਸ਼ ਉਹ ਕਿੰਨਾ ਲੰਬਾ ਹੋ ਜੇ, ਅਸੀਂ ਫੈਸਲਾ ਕੀਤਾ ਹੋਇਆ ਪੱਟਣ ਦਾ। ਆਉਣ ਵਾਲੇ ਦਿਨਾਂ 'ਚ ਪੱਟ ਕੇ ਇਹਨੂੰ ਅਸੀਂ ਪਾਰ ਕਰਾਂਗੇ। ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਡੀ ਗਿਣਤੀ 'ਚ ਜਿਹੜਾ ਸਮਾਂ ਦੇਵਾਂਗੇ ਅਸੀਂ ਸਤਾਈ ਤਰੀਕ ਤੋਂ ਬਾਅਦ, ਉਹਦੇ ਆਓ। ਇਹ ਜਿਹੜਾ ਅੰਨ੍ਹਾ ਭੂਤ ਹੈ, ਲੋਕਾਂ ਨੂੰ ਮੌਤ ਦੇ ਸੱਦੇ ਦਿੰਦਾ ਗਾ, ਉਹਨੂੰ ਆਪਾਂ ਸੜਕ ਤੋਂ ਪਿੱਛੇ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਖਮੀਰਗੜ੍ਹ ਢੈਪਈ ਬੀਕੇਯੂ ਡਕੌਂਦਾ ਦਾ ਪਿੰਡ ਦਾ ਪ੍ਰਧਾਨ। ਜਿਹੜਾ ਸਾਡੇ ਆਹ ਟੂਲ ਪਲਾਜ਼ਾ ਲੱਗਿਆ ਹੋਇਆ ਹੈ, ਇਹ ਬਹੁਤ ਗਲਤ, ਲੋਕਾਂ ਦੇ ਐਕਸੀਡੈਂਟਾਂ ਦਾ, ਇਹ ਮੌਤਾਂ ਦਾ ਘਰ ਹੈ। ਹੁਣ ਸਾਨੂੰ ਚੌਥਾ ਦਿਨ ਹੋ ਗਿਆ, ਉਹਦਾ ਸਾਲ ਭਰ ਹੋ ਗਿਆ ਵੀ ਮੈਂ ਉਹ ਕਰਦਿਆਂ ਨੂੰ ਸਾਨੂੰ, ਤੇ ਚੌਥਾ ਦਿਨ ਹੋ ਗਿਆ ਇੱਥੇ ਧਰਨਾ ਲਾਏ ਨੂੰ। ਇਹਦਾ ਅਸੀਂ ਪਿੰਡਾਂ 'ਚ ਲੋਕਾਂ ਨੂੰ ਜਾਗਰਤ ਕਰਦੇ ਹਾਂ ਵੀ ਇਹ ਜਿਹੜਾ ਟੂਲ ਪਲਾਜ਼ਾ ਹੈ, ਅਸੀਂ ਪੱਟ ਕੇ ਇੱਕ ਪਾਸੇ ਸਿੱਟਿਆ ਜਾਵੇ ਤੇ ਸਾਡਾ ਸਾਥ ਦੇਣ।